ਪੰਜਾਬ ਦੇ ਵਿੱਚ ਸਰ ਉਹਦੀ ਕੁੜੀ ਵੱਲੋਂ ਦੋ FIR ਨੇ, ਇੱਕ ਅਬੋਹਰ ਦੇ ਵਿੱਚ FIR ਹੈ ਸੇਮ 376 ਦੀ, ਇੱਕ ਅੰਮ੍ਰਿਤਸਰ ਦੇ ਵਿੱਚ। ਔਰ ਫੈਕਟ ਵਾਲੀ ਗੱਲ ਇਹ ਹੈ ਕਿ ਅਬੋਹਰ ਵਾਲੀ ਜਿਹੜੀ FIR, ਉਹਦੇ ਵਿੱਚ ਉਹ ਲਿਖਦੀ ਹੈ ਕਿ ਮੈਨੂੰ ਅੰਸ਼ ਮੁੰਟੇਜਾ ਜਿਹੜਾ ਮੁੰਡਾ ਹੈ, ਉਹ ਮੈਨੂੰ PUBG ਰਾਹੀਂ ਗੇਮ ਖੇਡਦਾ ਮਿਲਿਆ ਔਰ PUBG ਤੇ ਗੱਲ ਕਰਨ ਤੋਂ ਬਾਅਦ ਉਹਨੇ ਮੇਰੇ ਨਾਲ ਵਿਆਹ ਦਾ ਪ੍ਰੋਮਿਸ ਕੀਤਾ ਔਰ ਮੈਂ ਉਹਦੇ ਨਾਲ ਵਿਆਹ ਕਰਾਉਣ ਮੱਧ ਪ੍ਰਦੇਸ਼ ਤੋਂ ਅਬੋਹਰ ਆ ਗਈ। ਔਰ 24 ਸਾਲ ਦੀ ਕੁੜੀ, ਮੈਨੂੰ ਲੱਗਦਾ ਸਰ ਇੰਨੀ ਨਿਆਣੀ ਹੁੰਦੀ ਹੈ ਕਿ ਉਹ ਕਿਸੇ ਦੇ PUBG game ਖੇਡਦੇ ਹੋਏ ਕਿਸੇ ਨੂੰ ਕਹਿ ਦੇ ਕਿ ਮੈਂ ਤੇਰੇ ਨਾਲ ਵਿਆਹ ਕਰਾਵਾਂਗਾ, ਚਲੋ ਮੈਂ ਮੱਧ ਪ੍ਰਦੇਸ਼ ਤੋਂ ਅਬੋਹਰ ਜਾ ਰਹੀ ਹਾਂ ਵਿਆਹ ਕਰਾਉਣ। ਔਰ ਸੇਮ ਗੱਲ ਉਹਨੇ ਅੰਮ੍ਰਿਤਸਰ ਵਾਲੀ ਕੰਪਲੇਂਟ 'ਚ ਲਿਖੀ ਹੈ ਜੀ, ਮੈਨੂੰ ਇਹ ਇੰਸਟਾਗ੍ਰਾਮ ਤੇ ਮੈਸੇਜ ਕਰਦਾ ਸੀ, ਮੇਰੀਆਂ ਨਿਊਡ ਫੋਟੋਜ਼ ਮੰਗਦਾ ਸੀ, ਵੀਡੀਓ ਕਾਲ ਕਰਕੇ ਮੈਨੂੰ ਆਪਣੇ ਦੋਸਤਾਂ ਨੂੰ ਦਿਖਾਉਂਦਾ ਸੀ। ਮੈਂ ਉਹਨੂੰ ਇਹ ਸਵਾਲ ਪੁੱਛਣਾ ਚਾਹੁੰਦਾ ਤੁਹਾਡੀ ਮੀਡੀਆ ਰਾਹੀਂ, ਅਗਰ ਇਹ ਗੱਲ ਸੱਚ ਹੈ ਤਾਂ ਇਹਨੇ ਉਹਨੂੰ ਬਲੌਕ ਕਿਉਂ ਨਹੀਂ ਕੀਤਾ? ਇੱਕ ਸਿਆਣੀ ਕੁੜੀ, ਇੱਕ ਅੱਛੇ ਘਰ ਦੀ ਕੁੜੀ ਨੂੰ ਅਗਰ ਕੋਈ ਗਲਤ ਮੈਸੇਜ ਕਰੇਗਾ ਤਾਂ ਨਾਲ ਹੀ ਬਲੌਕ ਕਰੇਗੀ। ਪਹਿਲੀ ਗੱਲ ਤਾਂ ਰਿਪਲਾਈ ਹੀ ਨਹੀਂ ਕਰੇਗੀ, ਬਲੌਕ ਕਰਨ ਦੇ ਬਾਅਦ ਦੀ ਗੱਲ ਹੈ। ਤਾਂ ਉਹ ਇੱਥੋਂ ਤੱਕ ਗੱਲ ਕਿੱਦਾਂ ਪਹੁੰਚ ਗਈ ਕਿ ਉਹ ਸਪੈਸ਼ਲ ਅੰਮ੍ਰਿਤਸਰ ਆ ਕੇ ਆਪਣਾ ਰੇਪ ਕਰਵਾ ਕੇ ਫਿਰ ਮੈਰਿਜ ਵੀ ਕਰਵਾ ਰਹੀ ਹੈ? ਇੰਨਾ ਪ੍ਰੈਸ਼ਰ ਕਰਤਾ ਉਹਨੂੰ, 24 ਸਾਲ ਦੀ ਕੁੜੀ ਨੂੰ, ਇੰਨੀ ਸਿਆਣੀ ਕੁੜੀ ਨੂੰ, 19 ਸਾਲ ਦੇ ਬੱਚੇ ਨੇ।
ਕੀ ਲੱਗਦਾ ਕਿ ਇੱਕ ਸੁਸਾਈਡ ਦਾ ਥ੍ਰੈਟ ਦੇਣਾ ਵੀ ਇੱਕ ਅਫੈਂਸ ਹੈ? ਕੀ ਲੱਗਦਾ ਕਿ ਉੱਤੇ ਵੀ ਮਾਮਲਾ ਦਰਜ
ਸਰ, ਅਸੀਂ 309 ਦੀ FIR already ਉੱਤੇ ਕਰਵਾਈ ਹੋਈ ਹੈ ਕਿ ਅਗਰ ਉਹਨੇ ਦੋ ਵਾਰ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹਨੂੰ ਪੁਲਿਸ ਨੇ ਅਰੈਸਟ ਕਿਉਂ ਨਹੀਂ ਕੀਤਾ? ਕਿਉਂਕਿ ਉਹਦੀ ਕੋਈ ਵੀ ਕੰਪਲੇਂਟ ਜਾਂਦੀ ਹੈ, ਪੁਲਿਸ ਤੁਰੰਤ ਐਕਸ਼ਨ ਲੈਂਦੀ ਹੈ। ਅਸੀਂ ਕੋਈ ਵੀ FIR ਕਰਵਾ ਰਹੇ ਹਾਂ, ਉਹਦੇ ਤੇ ਕੋਈ ਇਨਵੈਸਟੀਗੇਸ਼ਨ ਨਹੀਂ ਹੈ, ਕੋਈ ਐਕਸ਼ਨ ਨਹੀਂ ਹੈ। ਇੱਦਾਂ ਕਿਉਂ ਹੋ ਰਿਹਾ, ਮੈਨੂੰ ਸਮਝ ਨਹੀਂ ਆ ਰਿਹਾ।
ਕੀ ਲੱਗਦਾ ਬੀਇੰਗ ਅ ਲੇਡੀ ਨੂੰ ਫੇਵਰ ਕੀਤਾ ਜਾ ਰਿਹਾ?
ਸਰ, ਬੀਇੰਗ ਅ ਲੇਡੀ ਫੇਵਰ ਕੀਤਾ ਜਾ ਰਿਹਾ, ਡੈਫੀਨਿਟਲੀ ਕੀਤਾ ਜਾ ਰਿਹਾ ਸਰ, ਕਿਉਂਕਿ ਮੈਂ ਤੁਹਾਨੂੰ ਦੱਸ ਰਿਹਾ ਕਿ ਉਹਦੀ FIR simple ਤਰੀਕੇ ਨਾਲ ਅਗਰ ਆਮ ਬੰਦਾ ਉਹਦੀ FIR ਪੜ੍ਹੋਗੇ ਤਾਂ ਉਹਦੀ FIR 'ਚ ਕੋਈ ਫੈਕਟ ਹੀ ਨਹੀਂ ਹੈ। ਕੋਈ ਫੈਕਟ ਹੀ ਨਹੀਂ ਹੈ ਕਿ ਹਾਂ, ਮੈਂ ਮੱਧ ਪ੍ਰਦੇਸ਼ ਦੀ ਕੁੜੀ ਹਾਂ ਜੀ, ਮੈਨੂੰ ਕਿਸੇ ਨੇ ਮੈਸੇਜ ਕੀਤਾ ਪੰਜਾਬ ਤੋਂ ਔਰ ਮੈਂ ਉਸ ਬਿਹਾਫ ਤੇ ਮੈਰਿਜ ਕਰਵਾਉਣ ਆ ਗਈ। ਕਮਾਲ ਹੈ ਯਾਰ।
ਕੀ ਲੱਗਦਾ ਕਿ ਨੌਜਵਾਨਾਂ ਨੂੰ ਇਸ ਬਾਬਤ ਸੂਚਿਤ ਰਹਿਣਾ ਚਾਹੀਦਾ ਕਿ
ਸਰ, ਇਹ ਮੇਰੀ ਤੁਹਾਡੇ ਮੀਡੀਆ ਰਾਹੀਂ ਅੱਜ ਕੱਲ੍ਹ ਦੇ ਮੁੰਡਿਆਂ ਨੂੰ ਸਾਰਿਆਂ ਨੂੰ ਰਿਕੁਐਸਟ ਹੈ। ਮੈਂ ਮੁੰਡਿਆਂ ਦੀ ਗੱਲ ਨਹੀਂ ਕਰਦਾ, ਕੁੜੀਆਂ ਦੀ ਵੀ ਗੱਲ ਕਰਦਾ, ਚਾਹੇ ਮੁੰਡੇ ਚਾਹੇ ਕੁੜੀਆਂ, ਕਿਸੇ ਨੂੰ ਵੀ ਸੋਸ਼ਲ ਮੀਡੀਆ ਤੇ ਕੋਈ ਵੀ ਇਸ ਤਰੀਕੇ ਨਾਲ ਹਿਊਮਿਲੇਟ ਕਰ ਰਿਹਾ, ਪਹਿਲੀ ਗੱਲ ਤਾਂ ਉਹਨੂੰ ਤੁਰੰਤ ਬਲੌਕ ਕਰੋ, ਅਗਰ ਨਹੀਂ ਤਾਂ ਆਪਣੀ ਫੈਮਿਲੀ ਨਾਲ ਗੱਲ ਕਰੋ ਜਾਂ ਉਹਦੇ ਤੇ ਕਾਨੂੰਨੀ ਕਾਰਵਾਈ ਕਰੋ ਤਾਂ ਕਿ ਅੱਗੇ ਤੋਂ ਇੱਦਾਂ ਦਾ ਕੋਈ ਵੀ ਸਟੈਪ ਲੈਣ ਤੋਂ ਡਰੇ।
ਓਕੇ।
ਸਿੰਘ, ਓਂਕਾਰ ਦਾ ਫਾਦਰ। ਮੈਂ ਤੁਹਾਡੇ ਅੱਗੇ ਇਹੋ ਹੀ ਇੱਕ ਰਿਕੁਐਸਟ ਕਰਨਾ ਚਾਹੁੰਦਾ ਕਿ ਜਿੰਨੇ ਵੀ ਛੋਟੇ ਲੜਕੇ ਨੇ, ਇਹ ਸਾਡੇ ਲੜਕੇ ਦੀ ਏਜ ਹੈਗੀ 19 ਸਾਲ ਦੀ, ਤੇ ਜਿਹੜਾ ਅਬੋਹਰ ਉਹਨੇ ਕੇਸ ਕੀਤਾ ਸੀ, ਉਹ ਲੜਕੇ ਦੀ 17 ਸਾਲ ਸੀ। ਇਹ ਜਿਹੜੇ ਮੀਡੀਆ ਦੇ ਜਿੰਨੇ ਵੀ ਹੈ, ਇੰਸਟਾਗ੍ਰਾਮ ਤੇ ਜਾਂ PUBG game ਖੇਡਦੇ ਨੇ, ਉਹਨਾਂ ਅੱਗੇ ਗੁਜ਼ਾਰਿਸ਼ ਹੈ ਵੀ ਇਹਨਾਂ ਲੜਕੀਆਂ ਤੋਂ ਬਚਿਆ ਜਾਵੇ। ਇਹ ਛੋਟੇ ਛੋਟੇ ਲੜਕੀਆਂ ਨੂੰ ਫਸਾਉਂਦੀਆਂ ਨੇ ਤੇ ਉਹਨਾਂ ਤੇ ਫਿਰ ਪੈਸਿਆਂ ਦਾ ਪ੍ਰੈਸ਼ਰ ਪਾਉਂਦੀਆਂ ਨੇ ਤੇ ਸਾਰਿਆਂ ਦੇ ਘਰ ਤਬਾਹ ਹੁੰਦੇ। ਅਸੀਂ ਕੇਸ ਇਸ ਕਰਕੇ ਲਾ ਰਹੇ ਹਾਂ ਤਾਂ ਕਿ ਅੱਗੋਂ ਜਿਹੜੇ ਲੜਕੇ ਨੇ ਉਹਨਾਂ ਦਾ ਬਚਾਅ ਹੋ ਜਾਵੇ, ਕੋਈ ਹੋਰ ਫੈਮਿਲੀ ਕੀ ਸਾਡੇ ਤਰ੍ਹਾਂ ਡਿਸਟਰਬ ਨਾ ਹੋਵੇ।
ਇਹ ਕਿਹੜੀ ਪਲੇਟਫਾਰਮ ਤੇ ਮਿਲੇ ਸੀ ਆਪਸ 'ਚ? ਕੁਝ ਹੈ ਜੀ ਆਈਡੀਆ?
ਇੰਸਟਾਗ੍ਰਾਮ ਤੇ।
ਇੰਸਟਾਗ੍ਰਾਮ ਤੇ ਮਿਲੇ ਜੀ।
ਇੰਸਟਾਗ੍ਰਾਮ ਤੇ ਮਿਲੇ।
ਹਾਂਜੀ, ਪਹਿਲੇ ਲੜਕੀ ਨੇ ਇਹਨੂੰ ਹਾਈ ਕੀਤੀ, ਇਹਦੇ ਵੀਡੀਓ ਬਣਾਉਣ ਦਾ ਇਹਨੂੰ ਸ਼ੌਂਕ ਸੀ ਇੰਸਟਾਗ੍ਰਾਮ ਤੇ, ਇਹਨੇ ਵੀਡੀਓ ਦੀ ਕਾਫੀ ਚੜ੍ਹ ਗਈ, ਜਿੱਥੇ ਇਹਨੂੰ ਹਾਈ ਦੇ ਹੈਲੋ ਦੀ ਇਹਨੂੰ ਇੱਕ ਰਿਕੁਐਸਟ ਆਈ, ਇਹਨੇ ਪਹਿਲੇ ਕੀਤੀ ਨਹੀਂ, ਫਿਰ ਉਹਨੇ ਫਿਰ ਦੁਬਾਰਾ ਤੇ ਇਹਨੂੰ ਪ੍ਰੈਸ਼ਰ ਪਾਇਆ, ਫਿਰ ਇਹਨੇ ਹਾਈ ਦਾ ਜਵਾਬ ਦਿੱਤਾ ਤੇ ਫਿਰ ਉਹਨੇ ਕਿਹਾ ਮੈਨੂੰ ਕਾਲ ਮੀ, ਇਹਨੇ ਅੱਗੋਂ ਕਾਲ ਕੀਤੀ ਤੇ ਇਸ ਤਰ੍ਹਾਂ ਗੱਲਬਾਤ ਕਰਨ ਲੱਗ, ਫਿਰ ਉਹਨੇ ਆਪਣੀਆਂ ਨਿਊਡ ਫੋਟੋਆਂ ਮੇਰੇ ਮੁੰਡੇ ਨੂੰ ਦਿਖਾਉਣੀਆਂ ਸ਼ੁਰੂ ਕਰਤੀਆਂ। ਅੱਗੇ ਫਸਟ ਈਅਰ ਦਾ ਲੜਕਾ ਹੈ ਤੇ ਉਹ ਬੱਚੇ ਫਿਰ ਤੁਹਾਨੂੰ ਪਤਾ ਅੱਗੋਂ ਪਿਘਲ ਜਾਂਦੇ ਨੇ।
ਤੇ ਹੁਣ ਬੇਟਾ ਜਿਹੜਾ ਵਾ ਉਹ ਕਿੱਥੇ ਆ? ਕਿ ਉਹ ਕੇਸ ਦਰਜ ਹੋਇਆ, ਹੁਣ ਕਿੱਥੇ ਨੇ ਬੇਟਾ ਤੁਹਾਡੇ ਕਿੱਥੇ?
ਸਰ, ਉਹ ਅਰੈਸਟ ਹੈ ਜੀ, 498 ਦਾ ਪਰਚਾ ਹੋ ਚੁੱਕਿਆ ਉਹਦੇ ਤੇ, ਹੁਣ ਉਹਦੀ ਬੇਲ ਲਾਈ ਹੋਈ ਹੈ।
ਉਹਨਾਂ ਦਾ ਕੀ ਸੁਣੋ
ਹਾਂਜੀ।
ਸ਼ੋਰ।
ਹਿਸਾਬ
ਹਾਂਜੀ, ਉਹਦੇ ਤੇ ਫਿਲਹਾਲ ਡੀ ਡਿਵੀਜ਼ਨ ਵੂਮਨ ਸੈੱਲ ਦੇ ਵਿੱਚ ਉਹਦੇ ਕੇਸ ਹੋਇਆ 498 ਦਾ ਤੇ ਇਸ ਵੇਲੇ ਉਹ ਅਰੈਸਟ ਹੀ ਹੈ ਜੀ।
ਜੀ। ਅਕਸਰ ਹੀ
ਲੜਕਾ ਪੁਲਿਸ ਕਸਟਡੀ 'ਚ ਹੈਗਾ ਜੀ?
ਨਹੀਂ, ਤੇ ਅਸੀਂ ਉਹਦੀ ਬੇਲ ਲਗਾਈ ਹੈ, ਹੁਣ ਦੇਖੋ ਹੁਣ।
ਹਾਂਜੀ।
ਅਕਸਰ ਹੀ ਇਸ ਤਰ੍ਹਾਂ ਦੇ ਲੋਕ ਬੱਚੇ ਜਿਹੜੇ ਨੇ ਉਹ ਬਹਿਕਾਵੇ ਚ ਆ ਜਾਂਦੇ ਨੇ। ਕੀ ਤੁਹਾਨੂੰ ਲੱਗਦਾ ਤੁਹਾਡਾ ਬੱਚਾ ਬਹਿਕਾਵੇ ਚ ਆਇਆ ਕਿ ਏਜ ਹੀ ਇਦਾਂ ਦੀ ਹੁੰਦੀ ਹੈ ਕਿ ਇਸ ਸਾਈਡ ਨੂੰ ਚਲੇ ਜਾਂਦੇ ਆ?
ਹਾਂਜੀ। ਨਹੀਂ, ਬਹਿਕਾਵੇ 'ਚ ਵੀ ਆਇਆ ਤੇ ਏਜ ਹੀ ਇਹੋ ਜਿਹੀ ਹੈ। ਹੁਣ ਅਸੀਂ ਆਪਣਾ ਸੋਚੀਏ ਵੀ 19 ਸਾਲ 'ਚ ਸਾਨੂੰ ਕੀ ਪਤਾ ਸੀ, ਕੁਛ ਵੀ ਨਹੀਂ ਸੀ। 19-20 ਸਾਲ 'ਚ ਸਾਨੂੰ ਪਤਾ ਨਹੀਂ, ਸਾਨੂੰ ਪਤਾ ਲੱਗਾ 24-25 ਸਾਲ ਤੋਂ ਬਾਅਦ।
ਤੁਹਾਡੇ ਨਾਲ ਡਿਸਕਸ ਕੀਤੀ ਸੀ ਤੁਹਾਡੇ ਬੱਚੇ ਨੇ ਵੀ ਮੇਰੀ ਇਸ ਤਰ੍ਹਾਂ ਗੱਲਬਾਤ ਚੱਲਣ ਦੀ?
ਨਹੀਂ, ਕੁਛ ਨਹੀਂ ਪਤਾ ਲੱਗਾ। ਸਿਰਫ ਸਾਨੂੰ ਉਦੋਂ ਪਤਾ ਲੱਗਾ ਜਦੋਂ ਮੋਹਕਮਪੁਰੇ ਸਾਰੇ ਸਾਨੂੰ ਪੁਲਿਸ ਵਾਲੇ ਆਏ ਵੀ ਤੁਹਾਡੇ ਲੜਕੇ ਦੀ ਕੰਪਲੇਂਟ ਆਈ ਹੈ, ਉਹਦੇ ਤੇ ਰੇਪ ਦਾ ਕੇਸ ਬਣ ਰਿਹਾ 376 ਦਾ। ਅਸੀਂ ਤੇ ਹੈਰਾਨ ਹੋ ਗਏ, ਸਾਡੇ ਪੈਰਾਂ ਥੱਲੇ ਜ਼ਮੀਨ ਨਿਕਲ ਗਈ, ਬਈ ਸਾਡਾ ਲੜਕਾ ਇਸ ਤਰ੍ਹਾਂ ਦਾ ਹੈ ਹੀ ਨਹੀਂਗਾ, ਕਿਵੇਂ ਹੋ ਗਿਆ?
ਮੋਹਕਮਪੁਰੇ ਥਾਣੇ ਜਾਣ ਤੋਂ ਪਹਿਲਾਂ 3-4 ਦਿਨ ਉਹਨਾਂ ਨੇ ਹੋਟਲ ਦੇ ਵਿੱਚ ਗੁਜ਼ਾਰੇ ਨੇ, ਉਸ ਟਾਈਮ ਤੁਹਾਨੂੰ ਪਤਾ ਲੱਗਾ ਬੇਟਾ ਕਿੱਥੇ ਹੈ?
ਨਾ, ਕੁਛ ਨਹੀਂ ਪਤਾ, ਕਿਸੇ ਚੀਜ਼ ਦਾ ਨਹੀਂ ਪਤਾ।
ਜਦੋਂ ਦੋਵਾਂ ਦਾ ਵਿਆਹ ਹੋਇਆ, ਉਸ ਚੀਜ਼ ਦੀ ਪਰਿਵਾਰ ਨੂੰ ਜਾਣਕਾਰੀ ਸੀ ਜਾਂ ਦੋਵੇਂ ਆਪਣੀ ਮਰਜ਼ੀ ਨਾਲ?
ਨਹੀਂ, ਕੋਈ ਜਾਣਕਾਰੀ ਨਹੀਂ ਸੀ। ਨਾ ਅਸੀਂ ਗਏ ਹਾਂ ਤੇ ਨਾ ਲੜਕੀ। ਅਸੀਂ ਪੁਲਿਸ ਵਾਲਿਆਂ ਨੂੰ ਕਾਫੀ ਕਹਿੰਦੇ ਰਹੇ ਹਾਂ ਬਈ ਇਹ ਲੜਕੀ ਦੀ ਇਨਕੁਆਇਰੀ ਇੱਕ ਵਾਰੀ ਕਰੋ, ਇਹਦਾ ਸਕੈਨ ਕਰੋ, ਇੱਕ ਵਾਰੀ ਉਹਦੇ ਵੀ ਮਾਂ ਪਿਓ ਬੁਲਾਓ ਤਾਂ ਕਿ ਅਸੀਂ ਉਹਨਾਂ ਨੂੰ ਮਿਲੀਏ, ਪੁੱਛੀਏ ਕੀ ਗੱਲ ਹੈ ਕੀ, ਲੇਕਿਨ ਸਾਡੀ ਕੋਈ ਸੁਣਵਾਈ ਨਹੀਂ ਹੋਈ, ਕੁਛ ਨਹੀਂ ਸੁਣਿਆ। ਸਿਰਫ ਸਾਡੇ ਤੇ ਪ੍ਰੈਸ਼ਰ ਸੀ ਜਾਂ 376 ਦਾ ਪਰਚਾ ਜਾਂ ਵਿਆਹ ਤੇ ਜਾਂ 20 ਸਾਲ ਦੀ ਕੈਦ 'ਚ ਤੇ 6 ਸਾਲ ਲੜਕਾ ਤੁਹਾਨੂੰ ਬੇਲ ਨਹੀਂ ਹੈਗੀ ਇਹਦੀ ਤੇ ਪੈਸਾ ਵੀ ਤੁਹਾਡਾ ਕਾਫੀ ਲੱਗ ਜਾਣਾ।
ਜੀ।
ਅਸੀਂ ਡਰ ਗਏ ਵੀ ਇਹ 6 20 ਸਾਲ ਅਸੀਂ ਮੁੰਡੇ ਦੀ ਕਿੱਥੇ ਸ਼ਕਲ ਵੇਖਾਂਗੇ, 20 ਸਾਲ ਤੋਂ ਬਾਅਦ ਜੇ ਆਏਗਾ ਤੁਹਾਨੂੰ ਕੀ ਪਤਾ ਲੱਗੇ। ਫਿਰ ਇਸ ਕਰਕੇ ਅਸੀਂ ਕਿਹਾ ਸਾਨੂੰ ਨਹੀਂ ਪਤਾ ਜੀ, ਜੋ ਮਰਜ਼ੀ ਫਿਰ ਹੋਵੇ।
ਜੀ, ਹੁਣ ਤੁਸੀਂ ਮੀਡੀਆ ਦੇ ਜ਼ਰੀਏ ਕੀ ਮੰਗ ਕਰਦੇ ਜੇ ਪ੍ਰਸ਼ਾਸਨ ਦੇ ਕੋਲੋਂ?
ਅਸੀਂ ਮੀਡੀਆ ਅੱਗੇ ਇਹੋ ਹੀ ਮੰਗ ਕਰਦੇ ਹਾਂ ਕਿ ਇੱਕ ਤੇ ਸਾਡੇ ਲੜਕੇ ਤੇ ਜਿਹੜਾ 498 ਏ ਦਾ ਪਰਚਾ ਹੈ ਉਹਨੂੰ ਰੱਦ ਕੀਤਾ ਜਾਵੇ, ਦੂਸਰਾ ਇਹ ਜਿਹੜੀ ਹੈਗੀ ਹੈ ਇਸ ਤੋਂ ਬੱਚਿਆਂ ਨੂੰ ਬਚਾਇਆ ਜਾਵੇ, ਇਸ ਕੁੜੀ ਤੇ ਕਾਰਵਾਈ ਹੋਵੇ, ਇਹਦੀ ਬੈਕਗ੍ਰਾਉਂਡ ਸਾਰੀ ਵੇਖੀ ਜਾਵੇ ਤਾਂ ਕਿ ਅੱਗੋਂ ਸਾਡੇ ਹੋਰ ਲੜਕੇ ਨਾ ਫਸਣ, ਲੜਕਿਆਂ ਦਾ ਬਚਾਅ ਹੋਵੇ।
ਠੀਕ ਹੈ।